ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਰਾਤ ਜੋ jaggu hakamwala ਦਾ ਕਮੇਟੀ ਦੇ ਨਾਲ ਕੋਈ ਮਸਲਾ ਹੋਇਆ bhattian rajputan kabaddi cup ਤੇ, ਸੋ ਉਸ ਬਾਰੇ ਆਪਾਂ ਥੋੜੀ ਗੱਲਬਾਤ ਕਰਨੀ ਹੈ ਵੀ ਅਸਲ ਵਿੱਚ ਮਸਲਾ ਕੀ ਸੀ। ਆਪਣੀ ਹੁਣੇ ਥੋੜਾ ਟਾਈਮ ਪਹਿਲਾਂ ਕਮੇਟੀ ਦੇ ਨਾਲ ਗੱਲਬਾਤ ਹੋ ਕੇ ਹਟੀ ਹੈ। ਸੋ ਉਹਨਾਂ ਦਾ ਕਹਿਣਾ ਵੀ ਜੱਗੂ ਨਾਲ ਗੱਲਬਾਤ ਵੀ ਆਪਣੀ ਹੋ ਗਈ ਤੇ ਜੱਗੂ ਵੀਡੀਓ ਵੀ ਪਾਊਗਾ ਇਸ ਮਸਲੇ ਤੇ। ਤੇ ਦੋਸਤੋ, ਉਹਨਾਂ ਨੇ ਜੋ ਦੱਸਿਆ ਆਪਾਂ ਨੂੰ, ਉਹਨਾਂ ਦਾ ਕਹਿਣਾ ਸੀ ਵੀ ਜੱਗੂ ਦੀ ਕਮੇਟੀ ਦੇ ਨਾਲ ਤਾਂ ਕੋਈ ਗੱਲਬਾਤ ਨਹੀਂ ਸੀ, ਕੋਈ ਗੁੱਸੇ ਵਾਲੀ ਗੱਲ ਨਹੀਂ ਸੀ। ਅਸਲ ਵਿੱਚ ਜੱਗੂ ਪਹਿਲਾਂ ਤੋਂ ਹੀ ਥੋੜਾ ਜਿਹਾ ਗੁੱਸੇ ਦੇ ਵਿੱਚ ਸੀ, ਸ਼ਾਇਦ ਕੋਈ ਜੱਫਾ ਨਾ ਲੱਗਿਆ ਹੋਵੇ ਜਾਂ ਕੋਈ ਹੋਰ ਕਾਰਨ ਹੋਵੇ ਜਾਂ ਕਿਸੇ ਇੱਕ ਬੰਦੇ ਦੇ ਨਾਲ ਉਸਦੀ ਨਾਰਾਜ਼ਗੀ ਹੋਵੇ। ਸੋ ਉਹ ਪਹਿਲਾਂ ਤੋਂ ਹੀ ਇਸ ਗੱਲ ਨੂੰ ਲੈ ਕੇ ਗੁੱਸੇ ਸੀ। ਉਹ ਕਹਿੰਦੇ ਉਸ ਦਾ ਤਾਂ ਸਾਨੂੰ ਪਤਾ ਨਹੀਂ ਦੇਖੋ, ਪਰੰਤੂ ਅਸੀਂ ਪਿਛਲੇ ਜੱਫੇ ਤੇ 5000 ਰੁਪਏ ਲਾਇਆ ਸੀ ਤੇ ਉਹ ਜੱਫਾ ਜੱਗੂ ਤੋਂ ਲੱਗਿਆ ਨਹੀਂ ਸੀ ਤੇ ਅਸੀਂ ਉਹੀ 5000 ਰੁਪਏ ਜੱਗੂ ਨੂੰ ਦੇਣ ਗਏ ਸੀ। ਤੇ ਜੱਗੂ ਇਹ ਕਹਿੰਦਾ ਹੋਇਆ ਅੱਗੇ ਲੰਘ ਗਿਆ ਸੀ ਵੀ ਚਲੋ ਰਹਿਣ ਦਿਓ, ਜੋ ਮੇਰੇ ਜੱਫਿਆਂ ਤੇ ਪੈਸੇ ਲੱਗੇ ਨੇ, ਜਿੰਨੇ ਮੈਂ ਜੱਫੇ ਲਾਏ ਨੇ, ਓਨੇ ਪੈਸੇ ਮੈਨੂੰ ਮਿਲ ਗਏ। ਸੋ ਰਾਤ ਇੰਨੀ ਕੁ ਗੱਲਬਾਤ ਹੋਈ ਹੈ ਤੇ ਜੱਗੂ ਉੱਥੋਂ ਚਲਿਆ ਗਿਆ। ਇਸ ਤੋਂ ਬਾਅਦ ਜਦੋਂ ਕਮੇਟੀ ਨੇ ਪੇਜਾਂ ਦੇ ਉੱਪਰ ਦੇਖਿਆ ਵੀ ਜੱਗੂ ਦੇ ਨਾਲ ਕੋਈ ਕਮੇਟੀ ਦਾ ਮਸਲਾ ਹੋਇਆ, ਤਾਂ ਉਹਨਾਂ ਨੇ ਜੱਗੂ ਦੇ ਨਾਲ ਗੱਲਬਾਤ ਕੀਤੀ। ਸੋ ਜੱਗੂ ਨੇ ਵੀ ਅੱਗੋਂ ਇਹੀ ਆਖਿਆ ਵੀ ਤੁਹਾਡੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਜਿੰਨਾ ਕੁਛ ਤੁਸੀਂ ਲਾਇਆ ਸੀ ਉਹ ਮੈਨੂੰ ਦਿੱਤਾ ਹੈ, ਵੀ ਇਦਾਂ ਦੀ ਕੋਈ ਗੱਲਬਾਤ ਨਹੀਂ। ਸੋ ਇਹ ਕਮੇਟੀ ਦੇ ਨਾਲ ਜੱਗੂ ਦੀ ਗੱਲਬਾਤ ਹੋਈ ਹੈ ਤੇ ਆਪਾਂ ਨੂੰ ਜਿਵੇਂ ਕਮੇਟੀ ਨੇ ਦੱਸਿਆ। ਤੇ ਬਾਕੀ ਦੋਸਤੋ, ਜੱਗੂ ਵੀ ਇਸ ਮਸਲੇ ਤੇ ਵੀਡੀਓ ਪਾਊਗਾ, ਇਹ ਆਪਾਂ ਨੂੰ ਕਮੇਟੀ ਨੇ ਦੱਸਿਆ। ਸੋ ਇਹ ਸਾਰਾ ਮਸਲਾ ਸੀ। ਬਾਕੀ ਕਮੇਟੀ ਦੀ ਵੀਡੀਓ ਵੀ ਅੱਗੇ ਆ ਜੂਗੀ ਤੇ ਜੱਗੂ ਦੀ ਵੀਡੀਓ ਵੀ ਅੱਗੇ ਆ ਜੂਗੀ, ਸੋ ਉਹ 'ਚ ਚੰਗੀ ਤਰ੍ਹਾਂ ਆਪਾਂ ਨੂੰ ਸਾਫ਼ ਹੋ ਜੂ। ਤੇ ਦੋਸਤੋ, ਇਹ ਸੀ ਜੱਗੂ ਦੇ ਮਸਲੇ ਨੂੰ ਲੈ ਕੇ ਕੁਝ ਜਾਣਕਾਰੀ ਜੋ ਜੱਗੂ ਦਾ ਕਮੇਟੀ ਦੇ ਨਾਲ ਰਾਤ ਡਿਸਪਿਊਟ ਹੋਇਆ ਹੈ। ਜੇਕਰ ਵੀਡੀਓ ਚੰਗੀ ਲੱਗੀ, ਲਾਈਕ ਜ਼ਰੂਰ ਕਰ ਦਿਓ। ਬਾਕੀ ਜੇ ਕਿਸੇ ਵੀਰ ਨੂੰ ਇਸ ਮਸਲੇ ਬਾਰੇ ਚੰਗੀ ਤਰ੍ਹਾਂ ਪਤਾ ਹੈ ਤਾਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।